ਤਖਤ ਸ੍ਰੀ ਦਮਦਮਾ ਸਾਹਿਬ ਦੇ jathedar gianiharpreet singh ਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਣ ਦਾ ਮਾਮਲਾ ਕਾਫੀ ਭਖਦਾ ਜਾ ਰਿਹਾ ਹੈ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਤਖਤ ਸ੍ਰੀ ਦਮਦਮਾ ਸਾਹਿਬ ਦੇ jathedar gianiharpreet singh ਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਵਾਇਰਲ ਹੋਣ ਦਾ ਮਾਮਲਾ ਕਾਫੀ ਭਖਦਾ ਜਾ ਰਿਹਾ ਹੈ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਕੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਗੱਲ ਦਾ ਜਵਾਬ ਦੇ ਦਿਓ ਜੀ।
ਹਾਂ।
ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ, ਹੈਗੀ ਹੈ।
ਹਾਂ, ਬਸ ਗੱਲ।
ਯਾਰ, ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ, ਉਹਦਾ ਬਣ ਜਾਂਦਾ।
ਇਹੀ ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ ਹੈ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ, ਕੀਤੀ ਹੈ ਜਾਂ ਦੱਸ।
ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ।
ਯਾਰ, ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।